ਭਜਾ ਰਹੀ ਹੈ, ਭਜਾ ਰਹੀ ਹੈ, ਭਜਾ ਰਹੀ ਹੈ। ਦੇਖ ਲਓ ਵਿਜੀਲੈਂਸ ਕਿਵੇਂ MLA Raman arora ਨੂੰ ਭਜਾ ਰਹੀ ਹੈ, ਭਜਾ ਭਜਾ ਕੇ ਕੋਰਟ 'ਚ ਲਿਜਾ ਰਹੀ ਹੈ, ਕਿਉਂਕਿ ਜੇਕਰ ਰਮਨ ਅਰੋੜਾ ਬੋਲੇਗਾ ਤਾਂ ਕਿਸੇ ਦਾ ਸਿੰਘਾਸਨ ਤਾਂ ਡੋਲੇਗਾ। ਔਰ ਕਿਸ ਦਾ ਸਿੰਘਾਸਨ ਡੋਲਾ ਸਕਦਾ ਹੈ MLA Raman arora? ਇਹ ਨੇ ਜਲੰਧਰ ਸੈਂਟਰਲ ਦੇ MLA Raman arora. ਕਿਸੇ ਵੇਲੇ ਇਹਨਾਂ ਦੇ ਨਾਂ ਦੀ ਤੂਤੀ ਬੋਲਦੀ ਸੀ, ਪਰ ਅਚਾਨਕ ਆਮ ਆਦਮੀ ਪਾਰਟੀ ਦੀਆਂ ਅੱਖਾਂ 'ਚ ਰੜਕਣ ਲੱਗ ਪਏ, ਕਿਉਂਕਿ ਇਹਨਾਂ ਦੇ ਨਾਂ ਦੀ ਚਰਚਾ ਉੱਠ ਗਈ ਕਿ ਇਹ ਭਾਰਤੀ ਜਨਤਾ ਪਾਰਟੀ 'ਚ ਚੱਲੇ ਨੇ। ਪਰ ਭਾਜਪਾ 'ਚ ਤਾਂ ਨਹੀਂ ਗਏ, ਪਰ ਪਹੁੰਚ ਗਏ ਨੇ ਜੇਲ੍ਹ। ਔਰ ਕਿਸ ਨੇ ਪਹੁੰਚਾਇਆ ਹੈ? ਆਪਣੀ ਹੀ ਪਾਰਟੀ ਆਮ ਆਦਮੀ ਪਾਰਟੀ ਨੇ। ਹੁਣ ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ ਕਿ ਰਮਨ ਅਰੋੜਾ ਭਾਜਪਾ 'ਚ ਜਾ ਰਹੇ ਸਨ, ਇਹ ਤਾਂ ਨਹੀਂ ਪਤਾ, ਪਰ ਇਹ ਸੱਚਾਈ ਜ਼ਰੂਰ ਹੈ ਕਿ ਆਮ ਆਦਮੀ ਪਾਰਟੀ ਦਾ ਗੁੱਸਾ ਉਹਨਾਂ ਦੇ ਪ੍ਰਤੀ ਜ਼ਰੂਰ ਦਿਖਾਈ ਦੇ ਰਿਹਾ ਹੈ। ਹੁਣ ਇਹ ਗੁੱਸਾ ਕਿਸ ਗੱਲ ਦਾ ਹੈ ਕਿ ਵਾਕਈ ਕਰਪਸ਼ਨ ਦਾ ਗੁੱਸਾ ਹੈ ਜਾਂ ਫਿਰ ਉਹਨਾਂ ਦੇ ਭਾਜਪਾ 'ਚ ਜਾਣ ਦੀ ਚਰਚਾ ਦਾ? ਪਰ ਭਾਜਪਾ 'ਚ ਤਾਂ ਨਹੀਂ ਗਏ, ਜੇਲ੍ਹ ਜ਼ਰੂਰ ਪਹੁੰਚਾ ਦਿੱਤੇ ਗਏ ਨੇ। ਉਹਨਾਂ ਦੇ ਵਕੀਲ ਵੀ ਇਹੀ ਗੱਲ ਕਹਿ ਰਹੇ ਨੇ ਕਿ ਕੋਈ ਕਰਪਸ਼ਨ ਨਹੀਂ ਹੋਈ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਜਿੰਨੇ ਵੀ ਪ੍ਰਾਪਰਟੀ ਡਾਕੂਮੈਂਟ ਮਿਲੇ ਨੇ, ਉਹ ਪ੍ਰਾਪਰਟੀਆਂ ਆਲਰੇਡੀ ਉਹਨਾਂ ਦੇ ਚੁਣਾਵੀ ਐਫੀਡੇਵਿਟ ਦੇ ਵਿੱਚ ਸ਼ਾਮਲ ਹੈ। ਇਸ ਤੋਂ ਇਲਾਵਾ ਉਹਨਾਂ ਦੀ ਕੰਪਨੀ ਦੀ ਕਰੋੜਾਂ ਰੁਪਏ ਦੀ ਟਰਨਓਵਰ ਹੈ। ਇਸ ਕਰਕੇ ਕਰਪਸ਼ਨ ਵਾਲੇ ਫਿਲਹਾਲ ਕੋਈ ਸਬੂਤ ਨਹੀਂ ਹੈ। ਇਹ ਦਾਅਵਾ ਉਹਨਾਂ ਦੇ ਵਕੀਲ ਵਜੋਂ ਕੀਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ MLA Raman arora ਦੇ ਬੀਜੇਪੀ 'ਚ ਜਾਣ ਦੀ ਚਰਚਾ ਚੱਲ ਰਹੀ ਸੀ ਔਰ ਇਸੇ ਕਰਕੇ ਉਹਨਾਂ ਦੇ ਨਾਲ ਇਹ ਸਲੂਕ ਕੀਤਾ ਗਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕੁਝ ਕਹਿ ਗਏ ਵਕੀਲ ਸਾਹਿਬ।
ਤੇ ਵਿਜੀਲੈਂਸ ਵਾਲਿਆਂ ਦੀ ਦਲੀਲ ਇਹ ਸੀਗੀ ਜੀ ਕਿ ਜਿਹੜਾ ਸੁਖਦੇਵ ਅਸਿਸਟੈਂਟ ਟਾਊਨ ਪਲੈਨਰ ਹੈਗਾ, ਜਿਹੜਾ ਪਹਿਲਾਂ ਤੋਂ ਫੜਿਆ ਹੋਇਆ ਹੈਗਾ, ਉਹਨੇ ਬਿਆਨ ਦਿੱਤਾ ਕਿ ਜਦੋਂ ਮੈਂ ਇਹਨਾਂ ਦੇ ਘਰ ਜਾਂਦਾ ਸੀਗਾ ਪੁਲਿਸ ਕਸਟਡੀ ਵਿੱਚ, ਉੱਥੇ ਕਾਫੀ ਲੋਕ ਇਹਨਾਂ ਦੇ ਬੈਠੇ ਹੁੰਦੇ ਸੀਗੇ ਬੀਇੰਗ MLA, ਔਰ ਇਹ ਉਹਨਾਂ ਨੂੰ ਕਹਿੰਦਾ ਹੁੰਦਾ ਸੀਗਾ ਜੀ ਸਾਡੇ ਆਪਣੇ ਬੰਦੇ ਹੈਗੇ ਆ, ਇਹਨਾਂ ਦੇ ਨੋਟਿਸ ਬਾਰੇ ਧਿਆਨ ਰੱਖਿਓ। ਇਸ ਤੋਂ ਇਲਾਵਾ ਉਸਨੇ ਕੁਝ ਨਹੀਂ ਕਿਹਾ ਵੀ ਮੇਰੇ ਸਾਹਮਣੇ ਕੋਈ ਰਿਸ਼ਵਤ ਦੀ ਗੱਲ ਹੋਈ ਜਾਂ ਮੇਰੇ ਥਰੂ ਕੋਈ ਰਿਸ਼ਵਤ ਦੀ ਗੱਲ ਹੋਈ ਜਾਂ ਇਹਨਾਂ ਨੇ ਕੋਈ ਪੈਸੇ ਮੰਗੇ ਜਾਂ ਮੈਂ ਕੋਈ ਪੈਸੇ ਦਵਾਏ, ਇਹੋ ਜਿਹੀ ਕੋਈ ਐਵੀਡੈਂਸ ਨਹੀਂ ਆਇਆ।
ਤੁਸੀਂ ਇਸ ਕੇਸ ਨੂੰ ਕਿਵੇਂ ਅੰਡਰਸਟੈਂਡ ਕਰਦੇ ਹੋ?
ਮੈਂ ਤਾਂ ਇਸ ਤਰ੍ਹਾਂ ਅੰਡਰਸਟੈਂਡ ਕਰਦਾ ਜੀ, ਮੈਨੂੰ ਤੇ ਜੋ ਸਰਕਮਸਟੈਂਸਸ ਤੋਂ ਹੀ ਕਰ ਸਕਦੇ ਆ ਜੀ, ਕੋਈ ਪਰਸਨਲ ਨੌਲੇਜ ਤਾਂ ਹੁੰਦੀ ਨਹੀਂ। ਅਖਬਾਰਾਂ ਦੇ ਵਿੱਚ ਕੁਝ ਦਿਨ ਤੋਂ ਆ ਰਿਹਾ ਸੀਗਾ ਕਿ ਅਫਵਾਹ ਹੈਗੀ ਆ ਕਿ ਬੀਜੇਪੀ 'ਚ ਜਾ ਰਹੇ ਆ ਇਹ। ਸੋ 15 ਦਿਨ ਪਹਿਲਾਂ ਹੀ ਉਹਨਾਂ ਨੇ ਇਹਨਾਂ ਦੀ ਸਿਕਿਉਰਿਟੀ ਵਿਦਡਰਾ ਕਰ ਲਈ ਸੀਗੀ। ਤਾਂ ਹੁਣ ਜਦੋਂ ਫਿਰ ਸੁਖਦੇਵ ਸਿੰਘ ਵਾਲਾ ਪਰਚਾ FIR 123 ਜਿਹੜੀ ਹੋਈ ਹੈਗੀ ਆ, ਦਰਜ ਹੋਈ ਆ, ਉਹਦੇ ਵਿੱਚ ਤਾਂ ਕਿਸੇ ਦਾ ਨਾਂ ਹੀ ਹੈ ਨਹੀਂਗਾ। ਉਹਦੇ ਵਿੱਚ ਇੱਕ ਬਿਲਡਰ ਐਸੋਸੀਏਸ਼ਨ ਹੈਗੀ ਆ, ਉਹਨਾਂ ਨੇ ਕਿਹਾ ਜੀ ਸਾਡੇ ਇੱਕ ਮੈਂਬਰ ਕੋਲੋਂ ਸੁਖਦੇਵ ਨੇ 30,000 ਰੁਪਏ ਦੀ ਮੰਗ ਕੀਤੀ ਆ। ਨਾ ਉਸ ਬੰਦੇ ਦਾ ਨਾਂ ਹੈ, ਨਾ ਕੋਈ ਡੇਟ ਹੈ ਕਦੋਂ ਮੰਗ ਕੀਤੀ ਹੈਗੀ ਆ, ਨਾ ਕੋਈ ਹੈਗਾ ਉਹਨੇ ਕਿਸੇ ਨੂੰ ਪੈਸੇ ਦਿੱਤੇ ਹੈਗੇ ਆ। ਇਸ ਦੋਸ਼ੀ ਦਾ ਨਾਂ, MLA ਸਾਹਿਬ ਦਾ ਨਾਂ FIR 'ਚ ਨਾ ਹੈਗਾ ਕਿਤੇ, ਔਰ ਕੁਛ ਹੈ ਹੀ ਨਹੀਂ ਇਹਨਾਂ ਦੇ ਕੋਲ। ਜਿਹੜੇ ਜਿਊਲਰੀ ਕਹਿੰਦੇ ਹੈਗੇ ਆ ਜਾਂ ਜਿਹੜੇ ਕਰੰਸੀ ਨੋਟਸ ਕਹਿੰਦੇ ਆ, ਉਹ ਜਦੋਂ ਇਲੈਕਸ਼ਨ ਵਾਸਤੇ ਨੋਮੀਨੇਸ਼ਨ ਫਾਈਲ ਕੀਤਾ ਸੀ ਇਹਨਾਂ ਨੇ, ਉਹਦੇ ਵਿੱਚ ਜਿਹੜੀ ਐਸੈਟਸ ਦੀ ਲਿਸਟ ਦਿੱਤੀ ਸੀ, ਇਹ ਸਾਰਾ ਕੁਝ ਉਹਦੇ ਵਿੱਚ ਮੈਂਸ਼ਨ ਹੈਗਾ। ਸੋ ਇਹ ਕਿਹਾ ਨਹੀਂ ਜਾ ਸਕਦਾ ਵੀ ਇਹ
ਐਕੁਜੀਸ਼ਨ ਦੇ ਬਾਰੇ ਇਹ ਵੀ ਕਿਹਾ ਸੀਗਾ ਕਿ ਕੁਝ 1 ਕਿਲੋ ਦੇ ਕਰੀਬ ਸੋਨਾ
ਉਹਦੀ ਗੱਲ ਹੀ ਕਰ ਰਿਹਾ। ਉਹ ਸੋਨਾ ਨਹੀਂ, ਜਿਊਲਰੀ ਸੀਗੀ। ਸੋਨੇ ਚਾਂਦੀ ਦੀ ਜਿਊਲਰੀ ਸੀਗੀ। ਉਹ ਸਾਰੀ ਜਿਊਲਰੀ ਸਾਡੀ ਉਸ ਲਿਸਟ ਦੇ ਵਿੱਚ ਮੈਂਸ਼ਨ ਹੈ ਜਿਹੜੀ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੇ ਦਿੱਤੀ ਹੋਈ ਸੀ। ਐਂਡ he is, ਦੇਖੋ, ਕਾਫੀ ਚਾਰ ਪੰਜ ਦੁਕਾਨਾਂ ਨੇ, ਫੈਕਟਰੀ ਹੈ ਕੱਪੜੇ ਦੀ ਇਹਨਾਂ ਦੀ, ਤਕਰੀਬਨ 3 ਕਰੋੜ ਦੀ ਇਹਦੀ ਟਰਨਓਵਰ ਹੈਗੀ ਆ। ਕੋਈ ਐਸੀ ਗੱਲ ਨਹੀਂ, ਕਿਉਂਕਿ ਇਹ ਸਾਰੀਆਂ ਚੀਜ਼ਾਂ ਪਹਿਲਾਂ ਅਸੀਂ ਲਿਸਟ ਵਿੱਚ ਇਲੈਕਸ਼ਨ 'ਚ ਦਿੱਤੀ ਹੈ, ਇਹ ਕਿਹਾ ਨਹੀਂ ਜਾ ਸਕਦਾ, ਹੁਣ ਨਹੀਂ ਕਹਿ ਸਕਦੇ ਕਿ ਅਸੀਂ ਰਿਸ਼ਵਤ ਵਿੱਚੋਂ ਪੈਸੇ ਕਮਾਏ। This is
ਸੋ ਸੁਣ ਲਿਆ ਜੀ ਤੁਸੀਂ, ਵਕੀਲ ਸਾਹਿਬ ਵੀ ਇਸ ਗੱਲ ਦਾ ਅੰਦੇਸ਼ਾ ਜਤਾ ਰਹੇ ਨੇ ਕਿ ਭਾਜਪਾ 'ਚ ਜਾਣ ਦੀ ਚਰਚਾ ਹੀ ਸ਼ਾਇਦ ਇਸ ਸਾਰੇ ਘਟਨਾਕ੍ਰਮ ਦੀ ਵਜ੍ਹਾ ਬਣ ਗਈ ਹੈ। ਹੁਣ ਸੱਚ ਕੀ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਰਕਾਰ ਕਰੇਗੀ ਜਾਂ ਫਿਰ MLA Raman arora ਜਦੋਂ ਹਿਰਾਸਤ 'ਚ ਬਾਹਰ ਆਣਗੇ ਜਾਂ ਫਿਰ ਉਹਨਾਂ ਨੂੰ ਹਿਰਾਸਤ 'ਚ ਮੀਡੀਆ ਨਾਲ ਗੱਲ ਕਰਨ ਦਾ ਮੌਕਾ ਮਿਲ ਗਿਆ ਤਾਂ ਫਿਰ ਉਹ ਕਰਨਗੇ ਖੁਲਾਸਾ। ਔਰ ਜੇਕਰ MLA Raman arora ਬੋਲੇਗਾ ਤਾਂ ਕਿਸ ਦਾ ਸਿੰਘਾਸਨ ਡੋਲੇਗਾ? ਤੁਹਾਨੂੰ ਸਭ ਨੂੰ ਪਤਾ ਹੈ ਕਿ MLA Raman arora ਦੀ ਨਜ਼ਦੀਕਤਾ ਕਿਸ ਦੇ ਨਾਲ ਸੀ ਔਰ ਕਿਸ ਦੇ ਨਾਮ ਦੇ ਨਾਲ ਉਹਨਾਂ ਦਾ ਨਾਮ ਜੁੜਦਾ ਰਿਹਾ ਹੈ। ਔਰ ਜੇਕਰ ਰਮਨ ਅਰੋੜਾ ਬੋਲਿਆ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਹੋਰ ਵੀ ਵੱਡਾ ਭੂਚਾਲ ਆ ਸਕਦਾ ਹੈ। ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਰਮਨ ਅਰੋੜਾ ਸਰਕਾਰ ਦੇ ਦਬਾਅ 'ਚ ਦੱਬਣਗੇ ਜਾਂ ਫਿਰ ਕੋਈ ਵੱਡੇ ਖੁਲਾਸੇ ਕਰਨਗੇ। Bureau report, DAINIKMAIL PUNJABI TV, Jalandhar.